ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਆਪਾਂ ਦੱਸਾਂਗੇ ਨਿੱਕੇ ਕਟਰੂਆਂ ਨੂੰ ਕਿਵੇਂ ਦੇਖ ਰੇਖ ਦੁੱਧ ਬਾਅਦ ਪਿਆਉਣਾ ਜਾਂ ਉਹਨੂੰ ਦਵਾਈ ਦੇਣੀ ਮੜੱਪਾਂ ਦੀ। ਮੈਂ ਗਝਾਏ ਆ ਕਟਰੂਆਂ ਨੂੰ ਬੋਤਲਾਂ ਤੇ, ਕੱਟਿਆ ਕੀ ਕੱਟੀ ਗਈ, ਇਹਨਾਂ ਨੂੰ ਸਿਰਫ ਦੁੱਧ ਬੋਤਲ ਨਾਲ ਹੀ ਪਿਆਉਣੀ ਹੁੰਦੀ ਆ। ਲੈ ਵੀ ਦਵਾਈ ਬਸ ਐਂ ਦੇ ਦੇਣੀ ਇਹਨਾਂ ਨੇ, ਹੁਣ ਮਿੰਟ ਮਾਰਨਾ ਵਾ।
ਦਵਾਈ ਵੀ ਦੇ ਨਹੀਂ ਜਾਂਦੀ ਇਹਦੇ ਨਾਲ।
ਲੈ ਵੇ
ਦਿਖਾ ਕੇ ਕਿਵੇਂ ਪੀਂਦੇ ਆ।
ਇਹਨਾਂ ਨੇ ਤਾਂ ਬਸ ਨਾ ਇਹ ਤਾਂ ਮਿੰਟ ਮਾਰਨਾ ਇਹਨਾਂ ਨੇ।
ਇਹਦਾ ਤਾਂ ਵਧੀਆ ਗਿੱਧੇ ਜਾਂਦੇ ਆ ਤਾਂ।
ਦਵਾਈ ਵੀ ਇਹਨਾਂ ਨੂੰ, ਲੱਸੀ ਵੀ ਦਿੰਦੇ ਕਈ ਆਂਗੀ ਇਸੇ ਤਰ੍ਹਾਂ ਹੀ। ਇਹ ਮੇਰੀਆਂ ਐਵੇਂ ਪਾਲੀਆਂ ਵੀਆਂ ਨੇਗੀਆਂ ਕੱਟੀਆਂ, ਕੱਟਾ ਵੀ ਮੈਂ ਐਵੇਂ ਪਾਲਦੀ ਹਾਂ, ਕੱਟੀ ਵੀ, ਸਾਰਾ ਕੁਛ। ਇਹਨਾਂ ਨੂੰ ਐ ਸਾਂਭੋ, ਲੱਸੀ ਦੇ ਵਿੱਚ ਨਮਕ ਪਾ ਕੇ ਤੇ ਦਵਾਈ ਦੇਣੀ ਆ ਮੜੱਪਾਂ। ਇਹ ਤਾਂ ਫਿਰ ਹਟਦੀ ਨਹੀਂ, ਇਹ ਐਂ ਗਿੱਝੀਆਂ ਵੀ ਐ। ਇਹ ਤਾਂ ਕਹੂਗੀ ਫੇਰ ਲਿਆ ਮੈਨੂੰ ਬੋਤਲ ਲਿਆ ਬਸ।
ਇਹਨਾਂ ਨੂੰ ਵੀ ਸਾਰਿਆਂ ਨੂੰ ਇਹਨਾਂ ਨੂੰ ਦੇ ਦਵਾਈ ਆਹ ਮੜੱਪਾਂ ਦੀ ਦੇ ਦਈਏ ਲਿਆ ਪੂਰਾ ਪੂਰਾ।
ਇਹਨਾਂ ਨੂੰ ਦਊਂਗੀ ਮੜੱਪਾਂ ਦੀ, ਮੜੱਪਾਂ ਦੀ ਦਵਾਈ ਸੀਸੇ ਸਰੰਜ ਭਰੋ ਜਦੋਂ।
ਇਹਦੇ ਨਾਲ ਸਰੰਜ ਦਾ ਕੀ ਸੌਖਾ ਬਾਈ, ਇਹਦੇ ਨਾਲ ਆਇਆ ਨਾ ਕਟਰੂ ਦੇ ਕਈ ਵਾਰ ਆਪਾਂ ਦਿੰਨੇ ਆ, ਉਹ ਦਵਾਈ ਲੈਂਦਾ ਨਹੀਂ, ਇਹਦੇ 'ਚ ਗਲ 'ਚ ਨਹੀਂ ਵੱਜਦਾ, ਕਟਰੂ ਦੇ ਜ਼ਖਮ ਨਹੀਂ ਹੋਣ ਦਾ ਡਰ ਆ।
ਹਾਂਜੀ,
ਇਹਦੇ ਨਾਲ ਸੌਖੇ ਤਰੀਕੇ ਨਾਲ ਦਿੱਤੀ ਜਾਂਦੀ ਆ। ਬਸ ਮਾੜਾ ਜਿਹਾ ਮੂੰਹ ਫੜ ਕੇ ਹੌਲੀ ਕੁ ਦੇ ਕੇ ਕਟਰੂ ਨੂੰ ਫੜਨਾ ਪੈਂਦਾ ਵਾ, ਨਾਲ ਤਾਂ ਆਸਰਾ ਜਿਹਾ ਕਰਨਾ ਪੈਂਦਾ ਨਾਲ ਵੀ ਇਹਦੇ ਨਾਲ ਸੌਖੇ ਤਰੀਕੇ ਨਾਲ ਲੈ ਲੈਂਦਾ ਦਵਾਈ, ਸੌਖੇ ਤਰੀਕੇ ਨਾਲ ਲੈ ਲੈਂਦਾ ਦਵਾਈ। ਖੜ ਜਾ,
ਬਸ ਇਹਦੇ ਨਾਲ ਐ ਮੜੱਪ ਨਹੀਂ ਪੈਂਦਾ, ਕਟਰੂ ਪੱਠੇ ਛੇਤੀ ਖਾਣ ਲੱਗ ਜਾਂਦਾ, ਕਟਰੂ ਦੀ ਗਰੋਥ ਵਧੀਆ ਹੁੰਦੀ ਆ।
ਦੁੱਧ ਵੱਧ ਪਿਆਉਂਦੇ ਕਰਕੇ ਨਾ ਇਹਨਾਂ ਦੇ ਮੜੱਪ ਮੜੱਪ ਪੈਣ ਲੱਗ ਜਾਂਦੇ ਆ।
ਨਹੀਂ ਫਿਰ ਇਹਨਾਂ ਦੇ ਮੜੱਪ ਪੈਂਦੇ ਆਗੇ ਦੁੱਧ ਨਾ ਜ਼ਿਆਦਾ ਨਾਲ।
ਉਹਦੇ ਤੋਂ ਆਹ ਦਵਾਈ ਛੋਟਰਿਆਂ ਨੂੰ ਇਹ ਸੱਤ ਸੱਤ ਐਮ ਐਲ ਦੇਣੀ ਆ ਭਰ ਕੇ ਪੂਰੀ ਦੇ ਬਰਾਬਰ।
ਹੂੰ ਬਸ ਇਹਨੇ ਨਾਲ ਇਹਨੇ ਪੱਠੇ ਖਾਣ ਲੱਗ ਜਾਣਗੇ, ਫਿਰ ਦੁੱਧ ਥੋੜ੍ਹਾ ਜਿਹਾ ਘੱਟ ਕਰ ਦਾਂਗੇ, ਨਹੀਂ ਫਿਰ ਇਹ ਦੁੱਧ ਨਾਲ ਵਾਲੇ ਇਹਨਾਂ ਦੇ ਮੜੱਪ ਜ਼ਿਆਦਾ ਪੈਂਦੇ ਆਗੇ, ਉਹਦਾ ਕਰਕੇ ਫਿਰ ਦਵਾਈ ਨਾਲ ਇਹਨੂੰ ਦੇਣੀ ਜ਼ਰੂਰੀ ਆ।
ਆਹ ਬੱਚੀ ਇਹਨਾਂ ਨੂੰ ਮੜੱਪਾਂ ਦੀ ਦਵਾਈ ਦੇ ਦਈਦੀ ਆ ਨਾਲ ਪੂਰਾ ਐਂ ਫੜ ਕੇ।
ਆਹ ਪਾ ਦਿਓ ਇਹਨਾਂ ਨੂੰ, ਕੇਰਾਂ ਧੱਕਾ ਕਰਨਾ ਪੈਂਦਾ ਬਸ, ਫੇਰ ਲੱਗ ਜਾਂਦੇ ਆਪਣੇ ਆਪ ਹੀ ਭੱਜਦੇ ਆ। ਕੇਰਾਂ ਤਾਂ ਦੇ ਕੇ
ਚੱਲ ਕੋਈ ਨਹੀਂ, ਫੜ ਜਾਣਗੇ।
ਉਹਨਾਂ ਨੂੰ ਚਿਚੜਾਂ ਤੋਂ ਦਿੰਨੇ ਆਪਾਂ ਤਾਰਾ ਮੀਰਾ, ਗੁੜ ਲੈ ਕੇ ਕੁੱਟ ਕੇ ਉਹ 'ਚ ਪਾ ਕੇ ਅੱਧਾ ਕੁ ਚਮਚਾ ਗੁੜ ਦੇ 'ਚ ਤਾਰੇ ਮੀਰੇ ਦਾ, ਇਹਨਾਂ ਨੂੰ ਉਹ ਦੇ ਦਿਓ, ਮੈਂ ਇਹਨਾਂ ਦੇ ਚਿੱਚੜ ਨਹੀਂ ਲੱਗਦੇ ਬਾਅਦ 'ਚ।
ਬਾਕੀ ਸਾਡੀ ਮਾਈ ਨੂੰ ਵੱਧ ਪਤਾ ਵਾ। ਬਸ ਹੋਰ ਤਾਂ ਆਪਾਂ ਕੋਈ ਬਾਹਲੀ ਇਹਨਾਂ ਦੇ ਮੈਡੀਸਨ ਨਹੀਂ ਵਰਤਦੇ।
ਸਾਂਭ ਸੰਭਾਲ ਥੋੜ੍ਹੀ ਨਿੱਕਿਆਂ ਨੂੰ ਥੋੜ੍ਹੀ ਜਿਹੀ ਵੱਧ ਕਰਨੀ ਪੈਂਦੀ ਆ।
ਹਾਂ, ਨਿੱਕਿਆਂ ਦੀ ਸਾਂਭ ਸੰਭਾਲ ਹੋ ਜੇ ਫਿਰ ਆਪਣੇ ਕਟਰੂ ਨਾਲ ਰਲ ਜਾਂਦੇ ਆ ਝੋਟੀਆਂ ਝਾਟੀਆਂ।
ਫਿਰ ਇਹ ਝੋਟੀਆਂ ਮੇਰੀਆਂ ਪਾਲੀਆਂ ਵੀ ਅੱਗੇ ਮੇਰੇ ਝੋਟੀਆਂ ਬਹੁਤ ਸੋਹਣੀਆਂ ਵੱਡੀਆਂ ਨਾਲ ਹੀ ਰਲ ਗਈਆਂ, ਫਿਰ ਬੰਦੇ ਨੂੰ ਲਾਲਚ ਹੋ ਜਾਂਦਾ। ਜਦੋਂ ਝੋਟੀਆਂ ਪਾਲ ਜਾਂਦੇ ਨਾਲ ਰਲ ਜਾਂਦੇ, ਫਿਰ ਬੰਦੇ ਨੂੰ ਲਾਲਚ ਹੋ ਜਾਂਦਾ, ਨਹੀਂ ਪਸ਼ੂ ਨਹੀਂ ਖਰਾਬ ਹੁੰਦਾ ਜੇ ਕਟਰੂ ਪਲਿਆ ਰਹਿੰਦਾ ਵਾ।
ਹੂੰ, ਪਰ ਟੀਕੇ ਚੋਣ ਨੂੰ ਨਹੀਂ ਔਖਾ ਫਿਰ।
ਹਾਂਜੀ, ਚੋਣ ਨੂੰ ਸੌਖਾ ਵਾ।
ਜੇ ਕਟਰੂ ਕੁਟਰੂ ਨੂੰ ਆਪਾਂ ਸਾਂਭਦੇ ਨਹੀਂ ਗੇ, ਮਗਰੋਂ ਕਈ ਮੱਝਾਂ ਮੁੜ ਕੇ ਲਾਉਂਦੀਆਂ ਨਹੀਂ, ਟੀਕੇ ਲਾਈ ਜਾਂਦੇ ਆ ਨਾ ਇਹ ਚਾਟ ਭੁੱਕਦੇ ਆ, ਘੰਟਾ ਘੰਟਾ ਮੂਹਰੇ ਬਹਿਣਾ ਪੈਂਦਾ, ਖੜਨਾ ਪੈਂਦਾ।
ਹਾਂਜੀ, ਫਿਰ ਕਿਸੇ ਨੂੰ ਸੱਦਣਾ ਪੈਂਦਾ ਵੀ ਤੁਸੀਂ ਆਓ, ਅਸੀਂ ਧਾਰ ਚੋਣੀ ਨਹੀਂ, ਅਸੀਂ ਫਿਰ ਕਟੂ ਸੱਟਦੇ ਹਾਂ, ਧਾਰ ਚੋ ਲਈਦਾ ਤਾਂ ਬੰਦਾ ਵਿਹਲੇ ਹੋ ਜਾਈਦਾ ਵਾ।
ਇਹਦੇ ਨਾਲ ਨਾ ਆਇਆ ਆ ਨਾ ਕਟਰੂ ਪਲ ਜਾਂਦਾ ਆਪਣਾ, ਨਾ ਹੀ ਸਾਰਾ ਸੂਆ ਵਧੀਆ ਰਹਿੰਦਾ ਵਾ, ਮੱਝ ਨਹੀਂ ਖਰਾਬ ਕਰਦੀ ਗੀ।
ਹਾਂਜੀ, ਵਧੀਆ।
ਚੋਣੀ ਸੌਖੀ ਆ, ਜਦੋਂ ਮਰਜ਼ੀ ਕਟਰੂ ਛੱਡੋ, ਮਾੜਾ ਜਿਹਾ ਲਾ ਲੈਂਦੇ ਆ।
ਹਾਂਜੀ,
ਇੱਕ ਹੋਰ ਵੀ ਆ, ਇਹ ਤਾਂ ਚੱਲ ਹੁਣ ਦੂਜੇ ਲੋਟ ਗਜਾਏ ਵੇ ਆ, ਦੋ ਤਿੰਨ ਕਟਰੂ ਸਾਡੇ ਆਏ ਨੇ, ਕਿਵੇਂ ਗਜਾਏ ਆ ਉਹ?
ਨਾਲ ਹੀ ਨਾਲ ਉਹ ਮੇਰੇ ਕੌਲੇ 'ਚ ਭਾਂਡੇ 'ਚ ਪਾ ਕੇ ਦੁੱਧ ਪਾ ਕੇ ਵਿੱਚ ਦਵਾਈ ਪਾ ਦੇਣੀ ਆ ਤਾਕਤ ਦੀ, ਉਹ ਉਹਨਾਂ ਨੂੰ ਉਹ ਵੀ ਦਿਖਾਉ ਤੁਹਾਨੂੰ ਮੈਂ। ਜਦੋਂ ਮੱਝ ਉਹ ਧਾਰ ਚੋ, ਉਹ ਕੱਲੀ ਕੱਟੀ ਮੂਹਰੇ ਬੰਨਣੀ ਆ ਬਸ, ਕੱਟੀ ਬੰਨ੍ਹ ਕੇ ਧਾਰ ਚੋ ਲੈਣੀ, ਉਦੋਂ ਬਾਅਦ ਲਿਆ ਕੇ ਉਹਨੂੰ ਦੁੱਧ ਬਾਅਦ 'ਚ ਪਿਆਉਣਾ ਵਾ।
ਸਾਰੇ ਅੱਡੋ ਅੱਡੀ ਆਪਦਾ ਆਪਦਾ ਕਟਰੂ ਸਾਂਭ ਕੇ ਰੱਖਦੇ ਆ।
ਆਪੋ ਆਪਦੀ ਜ਼ਿੰਮੇਵਾਰੀ।
ਮਾਈ ਵੀ ਸਾਡੀ ਆ ਜਾ ਮਾਤਾ,
ਗਜਾਉਂਦੀ ਹਾਂ ਵਿੱਚ ਤੇਲ ਪਾ ਕੇ।
ਹੁਣ ਅੱਗੇ ਮਾਈ ਦੀ ਡਿਊਟੀ ਹੁੰਦੀ ਸੀਗੀ, ਹੁਣ ਸਾਡੇ ਸਾਰਿਆਂ ਦੀ ਅੱਡੋ ਅੱਡੀ ਡਿਊਟੀ, ਆਪਦੇ ਆਪਦਾ ਕਟਰੂ ਇਹਨਾਂ ਨੇ ਸਾਂਭਣਾ ਹੀ ਸਾਂਭਣਾ, ਧਾਰਾਂ ਚੋਣੀਆਂ।
ਹੁਣ
ਜਿਹਦਾ ਉਹ ਕਟਰੂ ਹੁੰਦਾ ਉਹਨੂੰ ਫਿਕਰ ਹੁੰਦਾ ਵੀ ਮੈਂ ਧਾਰ ਚੋਣੀ ਆ, ਟੀਕੇ ਲਾ ਕੇ ਕਿਵੇਂ ਚੋਵਾਂਗੇ, ਇਹਨੂੰ ਚੰਗਾ ਇਹਨਾਂ ਦਾ ਕਟਰੂ ਸਾਂਭ ਲਈਏ।
ਹੁਣ ਮੈਥੋਂ ਪਤਾ ਸਾਂਭੇ ਨਹੀਂ ਜਾਂਦੇ ਗੇ, ਮੈਥੋਂ ਧੱਕਾ ਨਹੀਂ ਕਰਦੇ।
ਆਹ ਹੁਣ ਇਹ ਆਹ ਮਹੀਨੇ ਦਾ ਹੋਇਆ ਪਿਆ ਵਾ, ਇਹ ਆਹ ਪੱਚੀ ਕੁ ਦਿਨਾਂ ਦਾ ਵਾ, ਬਾਕੀ ਉਹ ਪੰਦਰਾਂ ਪੰਦਰਾਂ ਦਿਨਾਂ ਦੇ ਆ, ਉਹ ਤਿੰਨਾਂ ਮਹੀਨਿਆਂ ਦੇ ਆ, ਉਹ ਪਲ ਗਏ।
ਉਹ ਪਲ ਗਏ।
ਆਹ ਕੱਟੀ ਵੀ ਤਿੰਨਾਂ ਮਹੀਨਿਆਂ ਦੀ ਆ, ਆਹ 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 ਕੱਟੀ ਵੀ ਇਹ ਤਿੰਨਾਂ ਮਹੀਨਿਆਂ ਦੀ ਆ ਹੋਈ ਵੀ ਆ, ਤੇ ਤਿੰਨਾਂ ਕੁ ਮਹੀਨਿਆਂ ਦਾ ਹੀ ਆਹ ਵਾ। ਕਟਰੂ ਦੀ ਸਾਂਭ ਘੱਟ, ਕੱਟੇ ਦੀ ਘੱਟ ਕਰਦੀ ਆ, ਇਹ ਲਿੱਸਾ ਵਾ।
ਨਹੀਂ ਨਹੀਂ, ਉਹ ਮੂਹਰੇ ਬੰਨ੍ਹ ਕੇ ਚੋਣੀ ਆ, ਇਹਨੂੰ ਸੀਸੀ ਨਾਲ ਪਿਆਉਣੀ, ਉਹ
ਇਹ ਸੀਸੀ ਵਾਲੇ ਜਿਹੜੇ ਪਿਆਉਂਦੇ ਆ ਨਾ, ਉਹਨਾਂ ਦਾ ਫਰਕ ਆ ਸਾਂਭ ਦਾ।
ਇਹ ਤਾਂ ਸੀਸੀ ਨੂੰ।
ਦੁੱਧ ਉਹਨਾਂ ਨੂੰ ਮਿਣ ਕੇ ਪਿਆਇਆ ਜਾਂਦਾ ਥਾਂ। ਜਦੋਂ ਆਪਾਂ ਊਂ ਕਟਰੂ ਛੱਡਦੇ ਆ, ਉਹਨਾਂ 'ਚ ਕਈ ਵਾਰ ਐਂ ਹੋ ਜਾਂਦਾ ਬਈ ਵੀ ਵੱਧ ਨਾ ਚੁੰਘ ਲਏ, ਆਪਾਂ ਛੇਤੀ ਬੰਨ੍ਹ ਲੈਂਦੇ ਆ। ਇੱਥੇ ਹੁਣ ਮਿਣ ਕੇ ਸਮਝ ਲੈ ਇਹਨਾਂ ਨੂੰ ਡੇਢ ਲੀਟਰ ਦੁੱਧ ਇਹਨਾਂ ਨੂੰ ਪਿਆਉਣਾ ਹੀ ਪਿਆਉਣਾ ਵਾ ਹਰ ਰੋਜ਼ ਦਾ, ਤੇ ਨਾਲ ਲੱਸੀ ਹੋ ਜਾਂਦੀ ਆ ਫਿਰ ਦੂਏ ਦਿਨ।
ਹਾਂਜੀ। ਫਿਰ ਉਹ ਫਿਰ ਐਂ ਹੁੰਦਾ ਜੇ ਵੱਧ ਚਲੋ ਅਸੀਂ ਮਿਣ ਕੇ ਦੁੱਧ ਪਿਆਉਣਾ ਇੰਨਾ ਵੀ ਲੀਟਰ ਨਾਲ ਪਾਉਣਾ, ਸ਼ੀਸ਼ੀ ਨਾਲ ਪਾਉਣਾ, ਉਹ ਭਾਂਡੇ ਨਾਲ ਮਿਣ ਕੇ, ਚਾਹੇ ਕੌਲੇ 'ਚ ਵੀ ਪਿਆਉਣਾ ਉਹ ਵੀ, ਤੇ ਜੇ ਬੋਤਲ ਨਾਲ ਪਿਆਉਣਾ ਉਹ ਵੀ।
ਉਹ ਵੀ ਬਸ ਆਈਂ ਆ। ਉੱਧਰ ਝੋਟੀਆਂ ਖੜੀਆਂ ਪੰਜ ਛੇ, ਆਈਂ ਪਾਲੀਆਂ ਵੀਆਂ ਸਾਰੀਆਂ। ਝੋਟੀਆਂ ਝਾਟੀਆਂ ਆਪਾਂ ਕਦੇ ਵੇਚੀਆਂ ਨਹੀਂ ਬਾਈ, ਰਲ ਕੇ ਸਾਰੀਆਂ ਵਿੱਚ ਹੀ ਰਲਾ ਲਈਦੀਆਂ ਵਾ, ਨਾ ਕੋਈ ਕੱਟਾ ਨਹੀਂ ਆਪਣੇ ਕੋਲ। ਝੋਟੀਆਂ ਝਾਟੀਆਂ ਸਾਰੀਆਂ ਉੱਧਰ ਖੜੀਆਂ ਵਾ, ਦੋ ਕੱਟੇ ਵੀ ਪਾਲੇ ਵੇ ਆ, ਇੱਕ ਵੱਡਾ ਵਾ ਆਪਣੇ ਕੋਲ, ਤੇ ਨਾਲ ਹੀ ਸਾਰਾ ਬਸ ਆਈਂ
ਘਰ ਵੱਧ ਕਰਦੇ। ਉਹ ਝੋਟੀ ਮੇਰੇ ਬੂਰੀ ਝੋਟੀ ਬਹੁਤ ਵਧੀਆ ਗਈ, ਬਹੁਤ ਸਿਆਣੀ ਆ, ਦੇ ਕੇ ਲੱਗ ਜਾਂਦੇ ਆ ਰਿੰਗਣ ਵੀ ਆ ਗਈ ਲੈ ਕੇ ਕੁਛ ਖਾਣ ਨੂੰ ਲੱਸੀ ਲੁੱਸੀ।
ਇਕੱਲੇ ਕਹਿਣ ਦਾ ਕੰਮ ਨਹੀਂ ਹੈਗਾ, ਸਾਰਿਆਂ ਨੂੰ ਰਲ ਮਿਲ ਕੇ ਨਾਲ ਚੱਲੀ ਜਾਂਦਾ, ਨਾ ਆਪਦਾ ਇਹਨਾਂ 'ਚ ਜੀਅ ਲੱਗਿਆ ਰਹਿੰਦਾ, ਜਦ ਨਾ ਆਮਦਨ ਆਉਂਦੀ ਆ, ਨਾ ਜੀਅ ਲੱਗਦਾ, ਨਾ ਇਹਨਾਂ ਦੇ ਵਿੱਚ ਆਪਣਾ ਪਿਓ ਪਿਆਰ ਬਣਿਆ ਰਹਿੰਦਾ ਵਾ।
ਸਹੀ ਆ।
ਪਰ ਹੁਣ ਇਕੱਲੇ ਬੰਦੇ ਦੇ ਨਾਲ
ਸਭ ਤੋਂ ਛੋਟਾ ਕਟਰੂ ਇਹ ਹੈਗਾ, ਸਭ ਤੋਂ ਛੋਟਾ ਕਟਰੂ। ਇਹਨੂੰ ਕੋਲ ਬਹਿ ਕੇ ਤਾਂ ਪਿਆਉਣੀ ਆ ਤਾਂ ਕਿ ਹਜੇ ਸੱਜਰ ਮੱਝ ਆ, ਫਿਰ ਫੈਂਟ ਘੱਟਦੀ ਆ। ਫੈਂਟ ਘੱਟਣਾ ਇਹਦੇ ਨਾਲੋਂ ਚਾਰੇ ਥਣ ਫੜ ਕੇ ਚੰਗਾ ਉਹ ਕਰਾ ਦੇ ਨੂੰ ਦੁੱਧ ਪਿਆ ਦੋ, ਮੈਂ ਕਟਰੂ ਨੂੰ ਚਾਰੇ ਥਣਾਂ 'ਚ ਥੋੜ੍ਹਾ ਥੋੜ੍ਹਾ ਦੁੱਧ ਪਿਆ ਦੋ।
ਨਾ ਕੋਲੇ ਬੈਠ ਕੇ ਜੇ ਊਂ ਛੱਡ ਦਿੰਦੇ ਆ, ਫਿਰ ਇਹਦਾ ਪਤਾ ਨਹੀਂ ਲੱਗਦਾ ਵੀ ਕਿੰਨਾ ਕੁ ਦੁੱਧ ਚੁੰਘ ਲਿਆ, ਨਾ ਕਈ ਵਾਰ ਬਟਰ ਨੂੰ ਵੱਧ ਚੁੰਘ ਜਾਂਦਾ।
ਉਹਦੇ ਨਾਲ ਫਿਰ ਮੁੜ ਕੇ ਔਖਾ ਹੋ ਜਾਂਦਾ ਨੇ, ਸੌਖਾ ਹੋ ਜੂ ਫਿਰ ਬਾਅਦ 'ਚ ਇਹਨੂੰ ਵੀ ਸ਼ੀਸ਼ੀ ਤੇ ਜਾਂ ਕੌਲੇ 'ਚ ਲਾ ਲੈਣਾ ਵਾ। ਕੇਰਾਂ ਚਾਰਾਂ ਥਣਾਂ 'ਚ ਥੋੜ੍ਹਾ ਥੋੜ੍ਹਾ ਪਿਆ ਤਾ ਬਸ,
ਮੈਂ ਦੋ ਕੰਮ ਹੋ ਜਾਂਦੇ ਆ,
ਦੋ ਕੰਮ ਹੋ ਜਾਂਦੇ ਇਹਨਾਂ ਤੋਂ ਦੁੱਧ ਦਾ ਪਤਾ ਲੱਗ ਇਹਨਾਂ ਨੇ ਫੈਂਟ ਵੱਧ ਜਾਂਦੀ ਆ।
ਜੇ ਚਾਰੇ ਥਾਣਾ ਚ ਚੁੰਘਾਇਆ ਫਿਰ ਸਾਈਡ ਵੱਧ ਜਾਂਦੀ,
ਫਿਰ ਫੈਂਟ ਥੋੜ੍ਹੀ ਜਿਹੀ ਵੱਧ ਜਾਂਦੀ ਆ, ਉੱਤੋਂ ਦੁੱਧ ਥੋੜ੍ਹਾ ਜਿਹਾ ਉਹ ਹੋ ਜਾਂਦਾ ਵਾ, ਉੱਤੋਂ ਉੱਤੋਂ ਦੁੱਧ 'ਚ
ਸਾਈਡ ਵਧੀਆ ਹੁੰਦੀ ਆ,
ਫੈਂਟ ਵੱਧ ਜਾਂਦੀ ਆ।
ਫੇਰ ਤਾਂ ਬਾਅਦ 'ਚ ਤਾਂ ਲੱਗ ਜਾਂਦੇ ਆ ਨਾ,
ਫਿਰ ਇਹਨਾਂ ਨੂੰ ਲੱਗ ਜਾਣਾ ਬਸ ਆਹੀ ਆ, ਦੋ ਚਾਰ ਦਿਨਾਂ ਦਾ ਹੁੰਦਾ ਵਾ। ਪਹਿਲਾਂ ਪਹਿਲਾਂ ਇੱਕ ਮੱਝ ਫਿਰ ਕਰਦੀ ਆ ਮਾੜਾ ਜਿਹਾ, ਕਟਰੂ ਦਾ ਵਾਧਾ ਕਰਦੀ ਆ, ਜਦ ਤੱਕ ਫਿਰ ਮੱਝ ਵੀ ਲੋ ਹਟ ਜਾਂਦੀ ਆ। ਫਿਰ ਮੂਹਰੇ ਤੇ ਕੌਲਾ ਧਰ ਲੂ ਜਾਂ ਇਹਨੂੰ ਫਿਰ ਦੂਜੀ ਕੱਟ ਵਾਂਗੂ ਸ਼ੀਸ਼ੀ, ਉਹ ਸਭ ਤੋਂ ਵਧੀਆ ਤਰੀਕਾ ਵਾ।
ਫੇਰ ਤਾਂ ਕੌਲੇ ਦੇ ਵਿੱਚ ਵਧੀਆ ਰਹਿੰਦਾ ਬਾਈ, ਕੌਲੇ ਦੇ ਵਿੱਚ ਪੀ ਲੈਂਦੇ ਆ।
ਹਾਂ,
ਆਹ ਸਾਰੇ ਜਣੇ ਲੱਗੀ ਦਾ ਆਹ ਆਪਣਾ ਉਹ ਹੀ ਸਮਰੱਥ ਆਉਂਦਾ, ਪੜ੍ਹਾਈ ਕੰਨੀ ਵੱਧ ਧਿਆਨ ਦਿੰਦਾ ਵਾ। ਇਹਦੇ ਵੀ ਨਾਲ ਧਾਰ ਧੂਰ ਤਾਂ ਚੋ ਲੈਂਦਾ ਵਾ ਇਹ।
ਧਾਰ ਚੋਂਦਾ ਵਾ, ਚੋਂਦਾ, ਧਾਰ ਚੋਣੀ ਆਉਂਦੀ ਤੇ ਧਾਰਾਂ ਸਿਖਾਈਆਂ ਵੀਆਂ।
ਹਾਂ, ਧਾਰਾਂ ਤਾਂ ਸਿਖਾਈਆਂ ਹੋਈਆਂ ਸਾਰੀਆਂ।
ਲੋੜ ਪੈਣ ਤੇ ਫਿਰ ਬਿਠਾ ਵੀ ਲਈਦਾ, ਜੇ ਸਰਦਾ ਫਿਰ ਸਾਰ ਵੀ ਲਈਦਾ।
ਆਹ ਸ਼ੈੱਡ ਨਾ ਬਈ ਟੁੱਟ ਗਿਆ, ਇਹਨੂੰ ਦੁਬਾਰੇ ਬਣਾਵਾਂਗੇ ਹੁਣ। ਇਹਦੇ ਵਿੱਚ ਬਾਹਲਾ ਟਾਈਮ ਲੱਗਦਾ,
ਨਹੀਂ ਨਹੀਂ ਬਣਾਉਣਾ ਹੁਣ ਟੁੱਟਿਆ ਪਿਆ ਵੀ ਬਣਾਵਾਂਗੇ, ਕੋਈ ਨੀ ਕੋਈ ਨੀ, ਵਾਹਿਗੁਰੂ ਮਿਹਰ ਕਰੂਗਾ, ਬਣੂਗਾ, ਸਭ ਕੁਛ ਹੀ ਬਣ ਜਾਣਾ ਮਾਂ।
ਦੁਬਾਰੇ ਬਣਾਵਾਂਗੇ ਇਹਨੂੰ। ਤੇ ਉਹ ਬਣਾਇਆ ਸੀਗਾ ਇਹਨੂੰ ਛੇ ਸਾਲ ਹੋ ਗਏ ਸੀ, ਉਹ ਮਾਈ ਵੀ ਮੇਰੀ ਚੋਂਦੀ ਆ ਧਾਰਾਂ ਨਾਲ ਜਾਂ ਉਹਨਾਂ ਨਾਲ ਤੇ ਨਹੀਂ ਬਾਬੇ
ਸਹੀ ਆ, ਸਾਰਿਆਂ ਨੇ ਰਲ ਮਿਲ ਕੇ ਮਿੰਟ ਲੱਗਦਾ ਵਾ, ਨਹੀਂ ਤਾਂ ਇਕੱਲਾ ਬੰਦਾ ਕਿੰਨਾ ਕੁ ਟਾਈਮ ਇੱਥੇ ਮੱਥਾ ਮਾਰੀ ਜਾਂਦਾ। ਸਾਰੇ ਜਣਿਆਂ ਨੂੰ ਅੱਧੇ ਘੰਟੇ 'ਚ ਪੌਣਾ ਘੰਟਾ ਲੱਗਦਾ ਬਸ,
ਧਾਰਾਂ ਚੋ ਲਈਦੀਆਂ।
ਅੱਧੇ ਪੌਣੇ ਘੰਟੇ 'ਚ।
ਛੱਡੀ ਦਾ ਟਾਈਮ ਹੋ ਜਾਂਦਾ ਬਾਈ, ਛੱਡੀ ਆਉਣੀ ਹੁੰਦੀ ਆ
ਆਪੋ ਆਪਦੀ ਡਿਊਟੀ ਲੱਗੀ ਵੀ ਆ ਬਸ, ਆਪੋ ਆਪਦੀਆਂ ਆਪ ਚੋ ਲੈਣੀਆਂ ਨੇ ਸਾਰਿਆਂ ਨੇ, ਨਾ ਕਿਸੇ ਨੇ ਕਿਸੇ ਨੂੰ ਕੁਛ ਕਹਿਣਾ ਨਾ ਕਰਨਾ।
ਸਾਰਿਆਂ ਦੀ ਡਿਊਟੀ ਲੱਗੀ ਆ।
ਬਾਲਟੀ ਚੱਕ ਲਓ ਤਾਂ ਆਪੋ ਆਪਦੀ ਮੱਝ ਚੋ ਕੇ ਵਿਹਲੇ।
ਆਹ ਹੁਣ ਸੂਈ ਆ ਸੱਜਰ, ਇਹਨੂੰ ਅੱਜ ਹੋ ਗਏ ਪੰਜ
ਪੰਜਵਾਂ ਛੇਵਾਂ ਦਿਨ
ਪੰਜਵਾਂ ਦਿਨ ਆ ਇਹਨੂੰ ਅੱਜ। ਪੰਜਵਾਂ ਦਿਨ ਆ।
ਖੰਡ
ਖੰਡ ਪਾਉਣੀ ਆ ਇਹਨੂੰ ਅੱਜ ਸੁਬਾਹ।
ਨਾ ਰਲ ਮਿਲ ਕੇ ਜੀ ਲੱਗ ਜਾਂਦਾ ਸਾਰਿਆਂ ਦਾ, ਇਕੱਲਾ ਬੰਦਾ ਵੀ ਕੀ ਕਰੇ, ਸਾਰੇ ਜਣਿਆਂ ਦਾ ਪਤਾ ਨਹੀਂ ਲੱਗਦਾ।
ਹੂੰ, ਸਹੀ ਗੱਲ, ਮਿਹਨਤ ਆਪਾਂ ਉਹਦੀ। ਆਹ ਖੰਡ ਲਿਆਈ ਮਾਈ, ਪਾ ਦੇ,
ਵੀ ਆ ਕੇ ਪਾਲੜੇ ਆ ਗਏ ਨੇ, ਇੱਧਰੋਂ ਆ ਜਾਣਾ ਭੱਜ ਕੇ ਸਾਨੂੰ ਦੇਖ ਕੇ।
ਭੱਜ ਕੇ ਉਧਰ ਨਾ ਜਾਵੜੇ, ਇੱਧਰ ਦੀ ਹੋ ਕੇ ਪਾ ਦੇ। ਬਸ ਐ ਇਹਨਾਂ ਨੂੰ ਖੰਡ ਪਾ ਦਈਦੀ ਆ।
ਖੰਡ ਪਾ ਦਿੰਦੀ ਹਾਂ।
ਕਾੜਾ ਪੀਂਦੀਆਂ ਨਹੀਂ ਇਹ।
ਕਾੜਾ ਪੀਂਦੀਆਂ ਨਹੀਂ, ਖੰਡ ਪਾਈ ਦੀ ਹੈ। ਦਸ ਦਿਨ ਇਹਨਾਂ ਨੂੰ ਖੰਡ ਪਾਈ ਦੀ, ਫਿਰ ਕੜ ਚੱਲ ਜਾਂਦਾ ਵਾ, ਫਿਰ ਲੇਟੀ ਸ਼ੁਰੂ ਕਰੀ ਦੀ ਆ।
ਹੂੰ
ਸੱਜਰ ਸੂਈ ਨੂੰ ਬੋਲਾ ਪਿਆਉਣੇ ਆ, ਜੇਰ ਛੇਤੀ ਪੈਂਦੀ ਆ।
ਹੂੰ
ਇਹ ਮੇਰਾ ਅਜਮਾਇਆ ਵਾ ਆਪਦਾ ਵਾ ਤਰੀਕਾ। ਸੱਜਰ ਸੂਈ ਨੂੰ ਬਸ ਇੱਕ ਡੰਗ ਬੋਲਾ ਪਿਆ ਦੋ, ਬਸ ਉਹਦੀ ਵੀ ਜੇਰ ਅੱਧੇ ਘੰਟੇ ਚ ਪੈਂਦੀ ਆ ਛੇਤੀ।
ਬਾਹਲਾ ਗਰਮੀ 'ਚ ਨਹੀਂ ਲੋਟ ਆਉਂਦਾ ਗਾ, ਜਾਣੀ ਕਿ ਸਿਆਲਾਂ ਸਿਆਲਾਂ 'ਚ ਪਿਆ ਦੇਵੇ।
ਸਿਆਲਾਂ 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 ਚ ਬੋਲਾ,
ਹਾਂ, ਗਰਮ ਹੁੰਦਾ ਨਾ ਫਿਰ ਗਰਮੀ 'ਚ ਨਹੀਂ ਲੋਟ ਆਉਂਦਾ ਬਾਈ, ਸਿਆਲਾਂ ਦੇ ਵਿੱਚ ਹੀ ਪਿਆਵੇ ਇਹ ਤਾਂ।
ਸਿਆਲਾਂ ਸਿਆਲਾਂ ਚ ਪਿਆਉਣੇ।
ਕਹਿ ਰਹੇ ਜੀ ਇੱਧਰ ਚੜ੍ਹਦੀ ਤਾਂ ਹਜੇ
ਮੇਰੀਆਂ ਤਾਂ ਹੀ ਤਿੰਨ ਰਹਿੰਦੀਆਂ ਨੇ, ਤਿੰਨ ਰਹਿੰਦੀਆਂ
ਤਿੰਨ ਰਹਿੰਦੀਆਂ। ਚੱਲ ਕੋਈ ਨਹੀਂ, ਨਿਬੜ ਜਾਣਾ।
ਬਸ। ਬਸ ਹੁਣ ਚੋਈਆਂ ਨੇ, ਉਹਨਾਂ ਕੋਲ ਮਿੰਟ ਲੱਗਣ, ਧਾਰ ਪੋਲੀਆਂ ਨੇ, ਛੇ ਛੇਤੀ ਚੋਈਆਂ ਜਾਂਦੀਆਂ।
ਮੈਂ ਵੀ ਦੇਖਿਆ ਦੁੱਧ
ਬਸ ਇਹਨੂੰ ਮੂਹਰੇ ਬੰਨ ਲੈਣਾ, ਇਹਨੂੰ ਕੌਲੇ 'ਚ ਪਿਆਉਂਗੀ ਆ ਕੇ। ਤਾਂ ਇਹ ਕੌਲੇ ਵਾਲੀ ਆ, ਸਾਰੀਆਂ ਦਾ ਡੋਡੀ ਨੰਬਰ ਨੇ।
ਇਹ ਪਹਿਲੇ ਵਾਲੀ ਆ।
ਤਾਂ ਆਰਾਮਦਾਰ ਨਾਲ ਚੋਲੋ, ਫਿਰ ਐਂ ਪਤਾ ਲੱਗ ਜਾਂਦਾ ਬਾਈ ਵੀ ਇਹਨੂੰ ਇੰਨਾ ਦੁੱਧ ਪਿਆ, ਇਹਨੂੰ ਇੰਨਾ ਪਿਆ। ਨਹੀਂ ਫਿਰ ਦੁੱਧ ਦਾ ਪਤਾ ਨਹੀਂ ਲੱਗਦਾ ਵੀ ਕਿਹਨੂੰ ਕਿੰਨਾ ਦੁੱਧ ਹੋ ਗਿਆ, ਫਿਰ ਕਟਰੂ ਦਾ ਔਖਾ ਹੋ ਜਾਂਦਾ, ਐਂ ਕਟਰੂ ਪਲ ਜਾਂਦੇ ਆ।
ਬਸ ਇਹਨੂੰ ਐਂ ਥਾਪੀ ਮਾਰ ਕੇ ਉੱਠ ਜਾਣਾ।
ਬਸ ਇਹਨੇ ਕੁਛ ਨਹੀਂ ਕਹਿਣਾ,
ਧਾਰ ਤੇ ਲੱਗੀਆਂ ਹੋਈਆਂ ਨਾਲ
ਸਾਰੀਆਂ ਸਾਰੀਆਂ ਹੀ।
ਭਜਾਉਣੇ ਪੈਂਦੇ ਆ, ਸੌਖਾ ਹੋ ਜਾਂਦਾ ਤਰੀਕਾ ਹਨਾ।
ਕੇਰਾਂ ਥੋੜ੍ਹਾ ਜਿਹਾ ਹੁੰਦਾ ਔਖਾ ਕਰਦੇ ਕਟਰੂ, ਮੁੜ ਕੇ ਨਹੀਂ, ਮੁੜ ਕੇ ਤਾਂ ਫਿਰ ਆਪਦੇ ਆਪ ਹੀ ਰੰਗਾਂ ਲੱਗ ਜਾਂਦੇ। ਬੋਤਲ ਨੂੰ ਦੇਖ ਕੇ, ਕੌਲੇ ਨੂੰ ਦੇਖ ਕੇ, ਸੀਸੀ ਦੇਖ ਲਈ ਜਦੋਂ, ਫਿਰ ਤਾਂ ਇਹਨਾਂ ਨੇ ਡੜ ਪਾ ਦੇਣਾ ਵੀ ਲੈ ਆਓ।
ਆਹ ਦਿਖਾਉਂਦੇ ਆ ਬਾਈ ਤੁਹਾਨੂੰ ਹੁਣ ਦੇਖਿਆ ਤਜਰਬਾ।
ਬਸ
ਬਸ ਬਸ ਬਾਹਲੀ ਨਾ ਪਾ।
ਠੀਕ, ਇੰਨੀ ਕੁ ਤਾਂ ਪਾਉਣੀ ਪੈਂਦੀ ਆ।
ਇਹ ਤਾਕਤ ਪਵਾ ਚੱਲ ਨਾਲ ਨੂੰ ਰੱਖਦਾ ਹੀ ਦੇ ਦੇ ਕਟਰੂਆਂ ਨੂੰ।
ਹਾਂਜੀ, ਉਹਦੇ ਨਾਲ ਨਾ ਹੁਣ ਤੁਸੀਂ ਐਂ ਦੇਖਦੇ ਜਾਇਓ ਕਮੈਂਟ।
ਆਹ ਖਿਲਾਉਣ ਵਾਲੀ ਆ ਬੱਚੇ ਨੂੰ।
ਇਹਨੇ ਤਾਂ ਕਿੱਥੇ ਖੋਲਣ ਵੀ ਨਹੀਂ ਦਿੰਦੀ ਫਿਰ ਇਹ ਤਾਂ ਇੰਨਾ ਧੱਕਾ ਕਰੋ, ਇਹਨੂੰ ਪਤਾ ਵੀ ਹੁਣ ਮੇਰਾ ਉੱਥੇ ਦੁੱਧ ਰੱਖਿਆ ਵਾ, ਇਹ ਤਾਂ ਨਾਲ ਵੀ ਨਹੀਂ ਰਲਣ। ਇੱਧਰ ਇੱਧਰ ਹਾਸ ਕੋਲਾ ਦੇਖ ਲੈਣਾ, ਗਾਂਹ ਜਾਣਾ ਪਤਾ ਇਹਨੂੰ, ਨਹੀਂ ਤਾਂ ਫਿਰ ਖਿੱਚ ਕੇ ਲਿਆਉਣੀ ਔਖੇ ਹੋ ਜਾਂਦੇ ਨੇ ਵੀ ਲਿਆਓ ਅੰਦਰ ਬੰਨ ਲਓ ਧਾਰ ਚੋ ਕੇ। ਹੁਣ
ਆਹ ਸਿਸਟਮ ਸਾਰਿਆਂ ਨਾਲੋਂ ਵਧੀਆ ਕਰਨੀ
ਸੌ- ਸੌਖਾ ਵਾ, ਕੱਟੇ ਖਿੱਚੇ ਜਾਂਦੇ ਨੇ ਬਹੁਤ ਔਖੇ ਹੋ ਜਾਂਦੇ ਆ।
ਦਮ ਚੜਾ ਦਿੰਦੀ ਆ ਭਾਜੀ।
ਦਮ ਭਾਜੀ ਵਾਲੇ ਨੂੰ ਪਤਾ ਵੀ ਮੇਰਾ ਦੁੱਧ ਉੱਥੇ ਹੈਗਾ। ਹੁਣ ਇਹਨੇ ਇੰਨਾ ਮੈਨੂੰ ਤਾਂ ਪਿੱਛੇ ਰਹਿ ਜਾਣਾ, ਇਹਨੇ ਆਪਦੇ ਆਪ ਆ ਕੇ ਪੀ ਕੇ ਬਸ ਟੈਨਸ਼ਨ ਮੁੱਕ ਜਾਂਦੀ ਫਿਰ। ਹੁਣ ਹੁਣ ਇਹ ਹਿਸਾਬ ਹੈਗਾ ਵੀ ਇੱਕ ਲੀਟਰ ਦੁੱਧ ਪਾਇਆ ਵਾ ਇਹ 'ਚ, ਉਹਨਾਂ ਇਹਨੂੰ ਪੂਰਾ ਹੀ ਪਿਉਣਾ ਨਾ।
ਹਾਂ, ਨਾਲ ਨਾਲੇ ਵੀ ਵੱਧ ਘੱਟ ਨਹੀਂ ਕੀਤਾ ਜਾਂਦਾ। ਚੱਲ
ਚੱਲ ਚੱਲ ਪੀ ਲੈ ਪੀ ਲੈ, ਜਿਹੜਾ ਰਹਿ ਗਿਆ ਘੁੱਟ ਬੰਨੂ ਫਿਰ ਮੈਂ ਇਹਨੂੰ। ਇਹਨੂੰ ਪਤਾ ਵੀ ਦੁੱਧ ਪਾਇਆ ਵਾ, ਫਿਰ ਇਹ ਭੱਜਦੀ ਵੱਧ ਆ ਗਈ, ਫਿਰ ਮਗਰ ਭੱਜਣ ਦਾ ਔਖਾ, ਮੈਂ ਛੱਡ ਦੇਣੀ ਆ, ਇਹਨੇ ਆਪ ਹੀ ਆ ਕੇ ਪੀ ਲੈਣਾ ਤੇ ਫਿਰ ਮਗਰ ਬੰਨ ਦਈਦਾ ਵਾ, ਨਹੀਂ ਫਿਰ ਤਲਕ ਜਾਂਦਾ।
ਭਾਈ ਦੇ ਆ ਇਹ।
ਹੋਰ
ਚੱਲੀ ਮਾਤੇ
ਹਾਂ, ਚੱਲੀ ਪੁੱਤ।
ਆ ਜਾ ਵੀ, ਆ ਸੀ ਆ ਸੀ ਕੋਲਾ ਇਹਨੂੰ ਐ। ਅੱਛਾ ਹੁਣ ਇਹਨੇ ਨਹੀਂ ਤਾਂ ਫਿਰ ਉਧਰੋਂ ਨਾ ਆਉਂਦੇ ਨਹੀਂ, ਤੁਰਦੇ ਨਹੀਂ ਗੇ ਕਟਰੂ। ਜਦੋਂ ਮੱਝ ਕੋਲ ਧਾਰ ਚੋ ਕੇ ਆਉਣੇ ਆ ਫਿਰ ਇਹਨਾਂ ਨੇ ਆਉਣਾ ਨਹੀਂ। ਹੁਣ ਇਹਨੂੰ ਪਤਾ ਵੀ ਦੁੱਧ ਉੱਥੇ ਪਿਆ, ਉਹਨੇ ਆਪ ਦੇ ਭੱਜ ਕੇ ਆ ਕੇ ਦੁੱਧ ਪੀ ਲੈਣਾ। ਆਹ ਰਹਿੰਦੀ ਝੋਟੀ
ਤੇ ਦੂਜੇ ਨੰਬਰ ਵਾਲੀ ਰਹਿੰਦੀ ਆ,
ਰਹਿੰਦੀ ਨਹੀਂ, ਤੀਜੀ ਵਾਲੀ ਰਹਿੰਦੀ, ਤੀਜੀ ਵਾਲੀ
ਤੀਜੇ ਨੰਬਰ ਵਾਲੀ ਰਹਿੰਦੀ ਆ।
ਰਹਿੰਦੀ ਆ ਇਹ।
ਕਟਰੂ ਤਾਂ ਸਾਰੇ ਫਿਰ ਸਾਂਭ ਨਾਲ ਹੀ ਆ ਬਾਈ ਬਣਦੇ।
ਮੈਂ ਤਾਂ ਫੜਾ ਵੀ ਮਾਰਨ ਵਾਲਾ ਇੱਧਰ ਕਿ ਮੈਂ ਡੋਲੇ ਆ ਇਹਨਾਂ ਨੇ। ਉਹ ਕਹਿੰਦੇ
ਮਾੜਾ ਜਿਹਾ ਥੋੜੀ ਵੀਰੋ ਨਾ ਉਹ ਹੋ ਗਈ ਇਹ ਸੱਜਲ ਚ ਬਿਠਾ ਕੇ ਚੱਕਤੀ ਇਹਨੂੰ।
ਉਹ ਕਹਿੰਦੀ ਨੇ ਮੈਂ ਇੱਧਰੋਂ ਕਰਨਾ ਇਕੱਠੇ, ਆਪਦੇ ਕੋਲ ਢੇਰੀ ਲਾ ਲਓ, ਕਹੂਗੀ ਮੇਰੀ ਢੇਰੀ ਹੋਵੇ, ਢੇਰੀਆਂ ਲਾ ਲਾ ਮਗਰੋਂ ਡੋਲ ਦਿੰਦੀਆਂ ਨੇਗੀਆਂ।
ਤੇ ਬਸ ਇਹਨੂੰ ਵੀ ਐਂ ਕੋਲੇ ਖੜ ਕੇ ਪਿਆ ਦਾਂਗੇ ਦੁੱਧ।
ਮੈਂ ਦੂਜੀਆਂ ਮੇਰੇ ਵੱਡੀਆਂ ਕੱਟੀਆਂ ਪਾਲੀਆਂ ਮੈਂ ਦਿਖਾਉਣੀਆਂ, ਵੱਡੀਆਂ ਹੋਈਆਂ ਵੀਆਂ ਨੇ, ਉਹ ਵੀ ਬਹੁਤ ਵਧੀਆ ਨੇਗੀਆਂ, ਘਰ ਦੀਆਂ ਆਪਦੀਆਂ ਝੋਟੀਆਂ ਪਾਲ ਕੇ ਹੱਥੀਂ ਤਿਆਰ। ਆਹ ਦੇਖੋ, ਆਹ ਝੋਟੀਆਂ ਘਰ ਦੀਆਂ ਪਾਲੀਆਂ ਵੀਆਂ ਸਾਰੀਆਂ ਆਪਦੀਆਂ ਪੂਰੀਆਂ, ਐਂ ਕੁਛ ਕਹਿੰਦੀਆਂ ਨਹੀਂ, ਡਰਦੀਆਂ ਨਹੀਂ। ਦੋ ਝੋਟੀਆਂ ਆ ਬੈਠੀਆਂ ਨੇਗੀਆਂ, ਬਹੁਤ ਸਾਊ ਤੇ ਸੀਲ ਨੇਗੀਆਂ ਝੋਟੀਆਂ। ਜਿਵੇਂ ਜਿਵੇਂ ਇਹ ਬਹੁਤ ਸਾਊ ਝੋਟੀ ਹੈਗੀ,
ਨਾਲ ਹੀ ਆ ਵਾ।
ਨਾਲ ਹੀ ਰਲ ਜਾਂਦੀਆਂ ਨੇਗੀਆਂ ਝੋਟੀਆਂ, ਆਪਦੇ ਘਰ ਦੀਆਂ ਪਾਲੀਆਂ ਵੀ ਹੋ ਜਾਂਦੀਆਂ ਨੇਗੀਆਂ।
ਊਂ ਕਿਤੇ ਐਂ ਪਸ਼ੂ ਲੈਣਾ ਬੜਾ ਮਹਿੰਗਾ ਪੈਂਦਾ ਬਾਈ, ਐਂ ਚੱਲ ਨਾਲ ਹੀ ਐਂ ਇਕੱਠੇ ਕਰੇ ਵੇ ਹੌਲੀ ਹੌਲੀ ਕਰਕੇ।
ਫਿਰ ਉਹ ਲਾਲਚ ਹੋ ਜਾਂਦਾ ਵੀ ਚੱਲ ਝੋਟੀ ਮੱਝ ਬਣ ਜੂ।
ਕੱਲ ਕੱਲ੍ਹ ਵਾਲੀ ਵੀਡੀਓ ਨੂੰ ਬਹੁਤ ਲਾਈਕ ਤੇ ਸ਼ੇਅਰ ਕਰਿਆ, ਸਬਸਕ੍ਰਾਈਬ ਕਰਿਆ ਬਾਈਆਂ ਸਾਰਿਆਂ ਦਾ, ਸਾਰੇ ਵੀਰਾਂ ਦਾ ਧੰਨਵਾਦ।
ਬਹੁਤ ਧੰਨਵਾਦ ਸਾਰਿਆਂ ਦਾ।
ਐਂ ਵੀਡੀਓ ਦੇਖਿਆ ਕਰੋ, ਲਾਈਕ ਤੇ ਸ਼ੇਅਰ ਕਰਿਓ, ਮੈਨੂੰ ਤਾਂ ਕਹਿਣਾ ਵੀ ਨਹੀਂ ਆਉਂਦਾ।
ਸਬਸਕ੍ਰਾਈਬ ਜ਼ਰੂਰ ਕਰਿਓ।
ਲਾਈਕ ਕੀ।